ਜਾਣਾ ਕਿੱਥੇ ਆ?
ਹਾਂਜੀ।
ਉਹ ਹੋਰ ਕੋਈ
ਪੀਸੀ ਵਾਲਾ ਨਾਮ ਨਹੀਂ ਆਇਆ।
ਸਕਿੰਟਾਂ 'ਚ ਕੰਮ ਕਰਦੇ ਸੌ ਆਇਆ।
ਕੋਈ ਕੋਈ ਹੈ ਨਹੀਂ ਚੋਰਾਂ ਦਾ ਸਮਾਧਾਨ। ਐਸੀ ਡੇਟ ਦੇ ਵਿੱਚ ਨਾ ਬੁਰੇ ਹਾਲ ਹੋਏ ਪਏ ਆ, ਬਹੁਤ ਬੁਰਾ ਹਾਲ ਹੈ। ਰੋਕ ਲੈ, ਇੱਕ ਮਿੰਟ ਗੱਲ ਕਰਦੇ ਪਏ ਆ।
ਮੈਂ ਟੋਕਾ ਮੇਰੇ ਕੋਲ ਹੀ ਆ ਮੁੰਡਾ ਦਸ ਕਿੱਥੇ ਲੱਗਾ ਪਿਆ।
ਲੁੱਟ ਹੋਣ ਲੱਗ ਪਈ ਹੈ, ਤੁਰੇ ਜਾਂਦੇ।
ਨੰਬਰ ਗੱਲ ਲਿਆ ਇੱਥੇ ਆ ਕੇ ਇੱਟਾਂ ਮਾਰੀਆਂ ਮੋਰੇ, ਐਕਟਿਵਾ ਲਾਤੀ ਫਟਾਫਟ, ਮੋਰੇ ਗੱਡੀਆਂ ਹੀ ਜਾਮ ਲੱਗਾ ਸੀ।
ਕਿੰਨੇ ਬੰਦੇ? ਇੱਕ
ਦੋ ਜਾਣੇ ਐਕਟਿਵਾ ਸੀ ਜੀ, ਐਕਟਿਵਾ ਨੰਬਰ ਨੋਟ ਆ। ਹਾਂਜੀ ਹਾਂਜੀ। ਤੇ ਜਦੋਂ ਮੈਂ ਇੱਥੇ ਪਹੁੰਚਿਆ, ਫਟਾਫਟ ਇੱਟਾਂ ਮਾਰੀਆਂ, ਬਾਹਰ ਕੱਢਿਆ। ਭਾਜੀ ਉਹਨਾਂ ਨੂੰ ਪੁੱਛ ਲਓ, ਢਾਬੇ ਵਾਲਿਆਂ ਨੂੰ।
ਅੱਗੇ ਚਲੋ, ਅੱਗੇ।
ਮੈਂ ਕਿਹਾ ਜੇ ਆਉਣਾ ਕੱਲੇ ਕੱਲੇ ਆਓ ਤਾਂ ਰੁਕੋ। ਮੈਂ ਕਿਹਾ ਰੁਕੋ ਤਾਂ ਸਹੀ, ਦੌੜੋ। ਮੈਂ ਦੌੜਿਆ ਵਿੱਚ ਦੌੜ
ਨਹੀਂ, ਵਾਕਫ
ਦੋ ਜਣੇ ਦੌੜ ਗਏ ਜੀ ਫਟਾਫਟ। ਹਾਂਜੀ, ਆਹ ਬਾਕੀ ਸਮਾਨ ਬਚ ਗਿਆ।
ਲੜਾਈ
ਨਹੀਂ, ਕੋਈ ਲੜਾਈ ਨਹੀਂ, ਕੋਈ ਜਸ਼ਨ ਨਹੀਂ, ਕੋਈ ਕੋਈ ਨਹੀਂ, ਕੋਈ ਜਾਣ ਪਛਾਣ ਨਹੀਂ, ਉਹਦੀ ਤਾਂ ਬਾਤ ਹੁਆ। ਐਕਟਿਵਾ ਨੰਬਰ ਹੈ ਉਹਨਾਂ ਨੂੰ ਮੈਂ ਹਰਭਜਨ। ਕਾਲਾ ਜਿਹਾ, ਬਲੈਕ ਜਿਹਾ। ਹਾਂ, ਦੌੜ ਕੇ ਫਟਾਫਟ। ਮੈਂ ਨੰਬਰ ਨੋਟ ਦੁਬਾਰਾ।
ਕੀ ਨਾਮ ਭਾਜੀ ਤੁਹਾਡਾ?
ਮਨਦੀਪ ਸਿੰਘ ਭਾਜੀ।
ਮਨਦੀਪ ਸਿੰਘ।
ਹਾਂਜੀ।
ਕੀ ਹੋਇਆ ਭਾਜੀ ਅੱਜ?
ਭਾਰੀ ਹੋਇਆ ਕੁਛ ਨਹੀਂ, ਮੈਂ ਆਉਂਦਾ ਪਿਆ ਸੀ ਸ਼ੀਸ਼ਾ ਚੌਂਕ ਤੋਂ, ਮ- ਮਾਲਪੁਰ ਅੱਡੇ ਪਹੁੰਚਿਆ ਹੀ ਆ।
ਹਾਂਜੀ।
ਉਦੋਂ ਪਿੱਛੋਂ ਦੋਨੇ ਕੈਮਰੇ, ਜਾਣੀ ਕਿ ਪਿੱਛੋਂ ਸ਼ੀਸ਼ੇ ਤੇ ਉਹਨੇ ਮਾਰੀਆਂ ਇੱਟਾਂ ਦੋਨੇ ਪਾਸਿਓਂ। ਬੰਦੇ ਗਵਾਹ ਕੋਲ, ਮੈਨੂੰ ਫੜਿਆ, ਗਲਿਓਂ ਫੜਿਆ, ਦੋਨੇ ਸੀਟਾਂ ਕੱਢੀਆਂ, ਮੇਰੇ ਮਾਰਨ ਲੱਗੇ। ਮੈਂ ਕਿਹਾ ਆ ਜਾਓ ਕੱਲਾ ਕੱਲਾ। ਉਹਨੇ ਪਿੱਛੋਂ ਜਦ ਨੂੰ ਕੈਮਰਾ ਕੱਢ ਲਿਆ ਮੇਰਾ, ਸੱਤ ਹਜ਼ਾਰ ਕੈਮਰਾ ਸੀ ਮੇਰਾ, ਲੈ ਗਏ, ਚੋਰੀ ਕਰ ਲਿਆ।
ਉਹ ਉਹ ਕੌਣ ਸੀ?
ਦੌੜ ਗਏ ਭਾਜੀ ਬੰਦਿਆਂ ਦਾ ਮੈਨੂੰ ਨਹੀਂ ਪਤਾ ਕੌਣ ਆ, ਨੰਬਰ ਨੋਟ ਆ ਐਕਟਿਵਾ ਦਾ।
ਐਕਟਿਵਾ ਤੇ ਸੀਗੇ? ਕਿੰਨੇ ਜਣੇ ਸੀਗੇ?
ਹਾਂਜੀ ਭਾਜੀ, ਬਾਕੀ।
ਦੋ ਜਾਣੇ ਆ ਭਾਜੀ, ਮੇਰਾ ਸਮਾਨ ਬਾਕੀ ਵਿੱਚ ਆ, ਉਹ ਇੱਕ ਕੈਮਰਾ ਲੈ ਕੇ ਦੌੜ ਗਏ ਫਟਾਫਟ।
ਤੁਸੀਂ ਕਿੰਨੇ ਜਾਣੇ ਸੀਗੇ?
ਮੈਂ ਇਕੱਲਾ ਭਾਜੀ।
ਤੁਹਾਡੇ ਕੋਈ ਵਾਕਫ ਹੋਣ ਉਹ ਬੰਦੇ ਕੋਈ?
ਕੋਈ ਨਹੀਂ ਭਾਜੀ, ਆ ਗਵਾਂਢੀ ਮੇਰੇ ਜਾਣੀ ਕਿ ਵਾਕਫ ਨਹੀਂ ਹੈਗੇ, ਉਹ ਗਵਾਂਢੀ ਆਏ, ਉਹਨੇ ਮੈਨੂੰ ਬਚਾਇਆ, ਉਹਨਾਂ ਨੂੰ ਪਤਾ।
ਅੱਛਾ।
ਕੀ ਗੱਲਬਾਤ ਹੋਈ ਇੱਥੇ? ਜਸਟ ਪੰਜ ਸੱਤ ਮਿੰਟ ਪਹਿਲਾਂ ਸਾਨੂੰ ਖਬਰ ਮਿਲੀ ਕਿ ਮਾਲਪੁਰ ਅੱਡੇ ਨੇੜੇ ਕਿਸੇ ਦੀ ਗੱਡੀ ਦੇ ਵਿੱਚ ਕੋਈ ਅਹ, ਨਾਮਾਲੂਮ ਦੋ ਲੜਕਿਆਂ ਨੇ ਗੱਡੀ ਦੇ ਸ਼ੀਸ਼ੇ ਵਿੱਚ ਇੱਟ ਮਾਰ ਕੇ ਤੇ ਉਹਦੇ ਵਿੱਚ ਪਿਆ ਜਿਹੜਾ ਕੈਮਰਾ ਵਿੱਚੋਂ ਚੱਕ ਕੇ ਭੱਜ ਗਏ ਨੇ। ਮੌਕੇ ਤੇ ਆਏ ਆ ਤੇ ਦੇਖਦੇ ਆ ਜੋ ਵੀ ਹੈਗਾ ਆ, ਉਹਦੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਉਹ ਖੰਗਾਲ ਕੇ ਤਾਂ ਜੋ ਵੀ ਸਾਹਮਣੇ ਆਊਗਾ, ਉਹਦੇ ਮੁਤਾਬਕ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊ।